ਅੱਛਾ ਲੱਗ ਰਿਹਾ, ਹਮੇਸ਼ਾ ਹੀ ਪਾਈਦੀ ਹੈ। ਤੇ
ਪਰ ਐਮਪੀ ਇਲੈਕਸ਼ਨ ਪਹਿਲੀ ਵਾਰ ਲੜ ਰਹੇ ਹੋ ਨਾ?
ਪਹਿਲੀ ਵਾਰੀ ਐਮਪੀ ਇਲੈਕਸ਼ਨ ਲੜ ਰਹੇ ਹਾਂ ਤੇ ਉਤਸ਼ਾਹ ਵਾ ਪੋਜ਼ਿਟਿਵ ਲੋਕਾਂ ਦੀ। ਮੈਂ ਮੰਦਿਰ ਵੀ ਗਿਆ, ਬੈਸਟ ਆਫ ਲੱਕ ਐ ਕਰਕੇ ਗਏ ਲੋਕੀ। ਬਾਹਰ ਘਰੋਂ ਬਾਹਰ ਨਿਕਲਦੇ ਆ ਲੋਕੀ ਖੁਸ਼ ਹੋ ਕੇ ਮਿਲੇ ਆ, ਇਹੀ ਸਾਈਨ ਹੁੰਦੇ ਪੋਜ਼ਿਟਿਵ।
ਦੇਖਦੇ ਹਾਂ ਕੀ ਕਹਿ ਰਹੇ ਨੇ।
ਸ਼ਹੀਦਾਂ ਸਾਹਿਬ ਗਏ ਹੋ, ਮੰਦਿਰ ਗਏ ਹੋ।
ਸ਼ਹੀਦਾਂ ਸਾਹਿਬ ਗਿਆ, ਹਨੂਮਾਨ ਬੜਾ ਹਨੂਮਾਨ ਮੰਦਿਰ ਗਿਆ ਦੁਰਗਿਆਣੇ, ਤੇ ਭਗਵਾਨ ਦਾ ਆਸ਼ੀਰਵਾਦ ਲਿਆ।
ਇੱਕ ਬੱਚਿਆਂ ਨੂੰ ਰੱਬ ਦਾ ਰੂਪ ਕਿਹਾ ਜਾਂਦਾ, ਰੱਬ ਤਾਂ ਤੁਹਾਡੇ ਨਾਲ ਨਜ਼ਰ ਆ ਰਿਹਾ ਸੀ।
ਫਿਰ ਇਸ ਕੰਜਕ ਦੀ ਚਰਨ ਛੂਹ ਕੇ ਆਏ ਆ ਤੇ ਪ੍ਰਭੂ ਵਧੀਆ
ਤਾਂ ਕੀ ਲੱਗ ਕੀ ਰਿਹਾ ਮਾਹੌਲ, ਲੋਕਾਂ ਦਾ ਕੀ ਰਿਸਪੌਂਸ, ਕਿਉਂਕਿ ਇਲੈਕਸ਼ਨ ਚੋਣ ਦੇ ਦੌਰਾਨ ਹੋਰ ਔਰ ਉਸ ਤੋਂ ਬਾਅਦ?
ਲੋਕਾਂ ਦਾ ਬਹੁਤ ਵਧੀਆ। ਮੈਂ ਐਰਕੀ ਪਹਿਲੀ ਵਾਰੀ ਮਿਹਨਤ ਵੀ ਬਹੁਤ ਕੀਤੀ। ਮੇਰਾ ਖਿਆਲ ਹੈ ਮੈਂ ਤਿੰਨ ਕੈਂਡੀਡੇਟਾਂ ਨੇ ਜਿੰਨੀ ਮਿਲ ਕੇ ਕੰਪੇਨ ਨਹੀਂ ਨਾ ਕੀਤੀ, ਮੈਨੂੰ ਪਰਮਾਤਮਾ ਨੇ ਇੰਨੀ ਸ਼ਕਤੀ ਦਿੱਤੀ ਵੀ ਮੈਂ ਉਸ ਤੋਂ ਵੱਧ ਕੰਪੇਨ ਕੀਤੀ ਹੋਊਗੀ। ਸਵੇਰੇ ਛੇ ਵਜੇ ਤੋਂ ਲੱਗ ਕੇ ਰਾਤੀ ਬਾਰਾਂ ਬਾਰਾਂ ਵਜੇ ਤੱਕ ਦੋ ਮਹੀਨੇ ਲਗਾਤਾਰ ਮੈਂ ਚਾਰ ਘੰਟੇ ਸੁੱਤਾ ਹੋਊਂਗਾ। ਪਰ ਇਹ ਆ ਕਿ ਲੋਕਾਂ ਦਾ ਇੰਨਾ ਕੁ ਹੁੰਗਾਰਾ, ਇੰਨਾ ਪਿਆਰ, ਇੰਨਾ ਆਸ਼ੀਰਵਾਦ, ਇੰਨੀ ਪੋਜ਼ਿਟਿਵ ਵਾਈਬਸ ਮੈਨੂੰ ਆਈਆਂ ਲੋਕਾਂ ਦੀਆਂ ਪਹਿਲੀ ਵਾਰੀ।
ਇੱਕ ਜੋਸ਼ੀ ਸਾਹਿਬ, ਸਭ ਤੋਂ ਸਭ ਤੋਂ ਜ਼ਰੂਰੀ ਚੀਜ਼ ਇਸ ਵੇਲੇ ਇਹ ਹੈ, ਕਿਉਂਕਿ ਜ਼ਿਲ੍ਹਾ ਪ੍ਰਸ਼ਾਸਨ ਕਹਿ ਰਿਹਾ ਸੀ ਸੱਤਰ ਫੀਸਦੀ ਤੋਂ ਪਾਰ ਜਿਹੜੀ VOTING ਕਰਾਉਣੀ ਹੈ, ਲੋਕਾਂ ਦੇ ਵਿੱਚ ਹਾਲੇ ਵੀ ਉਹਨਾਂ ਉਤਸ਼ਾਹ ਨਜ਼ਰ ਨਹੀਂ ਆ ਰਿਹਾ, ਗਰਮੀ ਵੀ, ਕੀ ਕਹਿਣਾ ਚਾਹੋਗੇ?
ਲਾਸਟ ਟਾਈਮ ਸਤੱਤਰ ਪਰਸੈਂਟ ਹੋਈ ਸੀ।
ਦੇਖੋ, ਮੈਂ ਲੋਕਾਂ ਨੂੰ ਇਹੀ ਬੇਨਤੀ ਕਰੂੰਗਾ, ਲੋਕਾਂ ਨੂੰ ਇਹੀ ਪ੍ਰਾਰਥਨਾ ਕਰੂੰਗਾ, ਆਪਣਾ ਪੰਜ ਸਾਲ ਦਾ ਆਪਾਂ ਫਿਊਚਰ ਜਿਹੜਾ ਵਾ ਨਾ ਉਹ ਹੁੰਦਾ, ਆਪਾਂ ਫਿਰ ਪੰਜ ਸਾਲ ਆਪਾਂ ਨੂੰ ਕਿੰਤੂ ਪਰੰਤੂ ਨੁਕਸ ਕੱਢਣੇ ਜਾਂ ਫਿਰ ਡਿਸਕਸ਼ਨ ਕਰਨੀ ਇਸ ਗੱਲ ਦੇ ਉੱਤੇ, ਫਿਰ ਆਪਣੀ ਮਾਇਨਾ ਨਹੀਂ ਰੱਖਦੀ ਜੇ ਆਪਾਂ ਇਹਦਾ ਪਾਰਟ ਨਹੀਂ ਬਣਦੇ। ਸਾਨੂੰ ਇਸ ਲੋਕਤੰਤਰ ਦੇ ਇਸ ਪਰਵ ਦਾ, ਇਹ ਉਤਸਵ ਆ, ਇਹਦਾ ਪਾਰਟ ਬਣਨਾ ਚਾਹੀਦਾ। ਆਪਣੀ ਭਾਵਨਾ ਵੋਟ ਦੇ ਰੂਪ ਦੇ ਵਿੱਚ ਉਹ ਜ਼ਰੂਰ ਕਾਸਟ ਕਰਨੀ ਚਾਹੀਦੀ ਆ ਵੀ ਮੈਂ ਕੀ ਚਾਹੁੰਦਾ ਉਹ ਬੰਦਾ, ਕਿਹੋ ਜਿਹਾ ਨੁਮਾਇੰਦਾ ਚਾਹੁੰਦਾ।
ਜੋਸ਼ੀ ਸਾਹਿਬ, ਪਹਿਲੇ ਵਿਧਾਨ ਸਭਾ ਲੜਦੇ ਰਹੇ, ਇਸ ਵਾਰ ਤੁਸੀਂ ਲੋਕ ਸਭਾ ਲੜੇ ਹੋ, ਕੀ ਅਲੱਗ ਇਸ ਤਰ੍ਹਾਂ ਦਾ ਨਜ਼ਰ ਆਇਆ ਮੁੱਦੇ?
ਨਹੀਂ, ਕੋਈ ਐਸੀ ਗੱਲ ਨਹੀਂ। ਲੋਕ ਲੋਕ ਸਭਾ ਵੀ ਆਪਣੀ ਨਹੀਂ ਤੇ ਬਹੁਤ ਸਾਰੇ ਲੋਕਾਂ ਦੀਆਂ ਲੜੀਆਂ, ਕੰਮ ਹੀ ਇਹੀ ਹੈ ਕਿੰਨੇ
ਹਾਂਜੀ।
ਜਿਸ ਤਰ੍ਹਾਂ ਤੁਸੀਂ ਨਾਅਰਾ ਦਿੱਤਾ, ਲੱਗਦਾ ਲੋਕ ਦਿਲ ਦਿਮਾਗ ਦੀ ਸੁਣਨਗੇ?
ਸਾਲਾਂ ਤੋਂ ਲਗਾਤਾਰ। ਮੈਂ ਤਾਂ ਇਹੀ ਕਿਹਾ ਕਿਹਾ ਮੈਂ ਤਾਂ ਕਿਹਾ ਵਾ ਵੀ ਮਤਲਬ ਵੋਟ ਇੱਥੋਂ ਦਿਮਾਗ ਤੋਂ ਦਿਲ ਤੱਕ ਜਿਹੜੀ ਭਾਵੁਕ ਹੁੰਦਾ ਬੰਦਾ, ਵੋਟ ਬੈਂਕ ਦੇ ਰੂਪ 'ਚ ਵੋਟ ਪਾਉਂਦਾ, ਨਿਸ਼ਾਨ ਦੇ ਰੂਪ ਦੇ ਵਿੱਚ ਵੋਟ ਪਾਉਂਦਾ। ਜਦੋਂ ਬੰਦਾ ਦਿਮਾਗ ਦੀ ਸੁਣਦਾ ਨਾ, ਫਿਰ ਉਹ ਫਿਰ ਮੈਰਿਟ ਬਣਾਉਂਦਾ, ਕੀ ਚਾਹੀਦਾ ਉਹਨਾਂ ਨੂੰ, ਹੈ ਨਾ, ਕੌਣ ਅਸੈਸੇਬਲ, ਕੌਣ ਅਵੇਲੇਬਲ, ਕਿਹਦਾ ਟਰੈਕ ਰਿਕਾਰਡ ਕੰਮ ਦਾ, ਕੌਣ ਕਰੂਗਾ, ਇਹ ਸਾਰੀਆਂ ਚੀਜ਼ਾਂ ਫਿਰ ਦਿਮਾਗ 'ਤੇ ਜਦੋਂ ਜਾਂਦਾ ਨਾ ਉਦੋਂ ਹੁੰਦਾ। ਇਹ ਤੇ ਰੱਖਦੇ ਹੀ ਲੀਡਰ ਥੱਲੇ ਥੱਲੇ ਰੱਖਦੇ, ਦਿਲ ਤੱਕ ਰੱਖਦੇ ਐਸੇ ਕਰਕੇ ਕਿ ਲੋਕੀ ਦਿਮਾਗ ਤੱਕ ਜਾਣ ਹੀ ਨਾ ਤੇ ਸੋਚਣ ਹੀ ਨਾ, ਤੇ ਸਾਨੂੰ ਵੋਟ ਬੈਂਕ ਦੇ ਰੂਪ ਸਾਡੇ ਜੇਬਾਂ 'ਚ ਪਏ ਰਹਿਣ ਤੇ ਆਉਣ, ਅਸੀਂ ਮੌਜਾਂ ਲਈਏ ਪੰਜ ਸਾਲ, ਫਿਰ ਅਸੀਂ ਜੇਬ 'ਚੋਂ ਕੱਢੀਏ ਇਹਨਾਂ ਨੂੰ ਵੋਟ ਬੈਂਕ ਦੇ ਰੂਪ 'ਚ, ਟੀਕਾ ਵੋਟ ਦੇ ਰੂਪ 'ਚ, ਇਹ ਸਾਨੂੰ ਫਿਰ ਮੌਜਾਂ ਲਾਉਣ ਪੰਜ ਸਾਲ, ਫਿਰ ਰੋਂਦੇ ਰਹਿਣ ਪੰਜ ਸਾਲ।
ਤੇ ਫਿਰ ਅਸੀਂ ਜਿੱਤ ਕੇ ਮੌਜਾਂ ਲਈਏ। ਇਹ ਹੁਣ ਚੱਲਣਾ ਨਹੀਂ। ਐਰਕੀ ਪਹਿਲੀ ਵਾਰੀ ਮੈਨੂੰ ਫੀਲ ਹੋਇਆ ਕਿ ਲੋਕੀ ਮੈਰਿਟ ਬਣਾ ਰਹੇ ਆ ਲੋਕੀ। ਮਤਲਬ ਮੈਨੂੰ ਅੱਧੀ ਰਾਤ ਤੱਕ ਫੋਨ ਆਉਂਦੇ ਰਹੇ। ਮੈਂ ਥੋੜ੍ਹਾ ਸੌਣਾ ਚਾਹੁੰਦਾ ਸੀ, ਪਰ ਮਤਲਬ ਫਿਰ ਮੈਨੂੰ ਫੋਨ ਸਾਇਲੈਂਟ 'ਤੇ ਲਾਉਣਾ ਪਿਆ। ਅਤੇ ਉਸ ਤੋਂ ਬਾਅਦ ਮੈਂ ਸਵੇਰੇ ਜਦੋਂ ਮੰਦਰ ਜਾਣਾ ਸੀ, ਮੈਂ ਪੰਜ ਵਜੇ ਉੱਠ ਕੇ ਨਹਾ ਨੂਹ ਰਿਹਾ ਸੀ, ਉਹ ਉਸ ਦੌਰਾਨ ਬੜੇ ਫੋਨ ਬੈਸਟ ਆਫ ਲੱਕ ਦੇ। ਸ਼ਹੀਦਾਂ ਸਾਹਿਬ ਗਿਆ, ਉਦੋਂ ਬੜੇ ਮਤਲਬ ਆਸ਼ੀਰਵਾਦ ਦੇ ਲੋਕਾਂ ਦੇ ਹੱਥ ਸਿਰ 'ਤੇ ਆਏ ਮੇਰੇ। ਲੋਕਾਂ ਨੇ ਬੈਸਟ ਵਿਸ਼ਿਜ਼ ਦਿੱਤੀਆਂ, ਗੁਰੂ ਮਹਾਰਾਜ ਦੀ ਕਿਰਪਾ ਦਾ ਆਸ਼ੀਰਵਾਦ ਦਿੱਤਾ। ਮੈਂ ਬੜਾ ਹਨੂੰਮਾਨ ਮੰਦਰ ਗਿਆ, ਉੱਥੇ ਵੀ ਲੰਘਦੇ ਆਉਂਦੇ ਵੀ best of luck, ladies, gents ਸਾਰੇ। ਅਤੇ ਮੈਨੂੰ ਲੱਗਦਾ ਕਿ ਪ੍ਰਭੂ ਅੱਛਾ ਕਰ ਰਿਹਾ।
ਕੰਪੇਨ
ਤਾਂ ਬਿਲਕੁਲ ਇਸ ਵੇਲੇ ਤੁਸੀਂ
ਬਿਲਕੁਲ,
ਸਭ ਤੋਂ ਲੰਬੀ
ਵੇਖ ਸਕਦੇ ਹੋ ਕਿ ਅਨਿਲ
ਤੁਸੀਂ ਵੇਖ ਸਕਦੇ ਹੋ ਕਿ ਇਸ
ਕੰਪੇਨ ਰਹੀ ਹੈ ਹੁਣ ਤੱਕ ਦੀ ਜਿਹੜੀ ਇਸ ਵਾਰੀ,
ਜੋਸ਼ੀ ਆਪਣੇ
ਵੇਲੇ ਅਨਿਲ ਜੋਸ਼ੀ
ਲਗਭਗ
ਪਰਿਵਾਰ ਸਮੇਤ।
ਮੌਜੂਦ ਨੇ,
ਦੋ ਮਹੀਨੇ ਦੇ।
ਇੱਕ ਇਹ ਵੀ ਪਹਿਲੀ ਵਾਰੀ ਆ, ਮੈਂ ਤੁਹਾਨੂੰ ਕਹਾਂ, ਇਹ ਵੀ ਪਹਿਲੀ ਵਾਰੀ ਆ ਕਿ ਮਤਲਬ ਮੈਨੂੰ ਥਕਾਵਟ ਨਹੀਂ ਹੋਈ।
ਬਾਤ ਕਰਾਂਗੇ।
ਮੈਂ ਇੰਨਾ ਕੰਮ ਕਰਨ ਦੇ ਬਾਵਜੂਦ ਮੈਂ ਸ਼ਾਮੀ ਜਦੋਂ ਬੰਦੇ ਡਿੱਗਣ ਢੱਠਣ ਵਾਲੇ ਹੁੰਦੇ, ਮੈਂ ਕਿਹਾ ਹੁਣ ਫੇਰ ਸ਼ੁਰੂ ਕਰੀਏ। ਉਦੋਂ ਮੈਂ ਕਹਿੰਦਾ ਨਾ ਚਲੋ ਫੇਰ ਸ਼ੁਰੂ ਕਰਦੇ ਹਾਂ ਹੁਣ ਤੋਂ। ਇਹ ਐਨਰਜੀ ਸੀ ਲੋਕਾਂ ਦੀ, ਪੋਜ਼ੀਟਿਵ ਵਾਈਬਸ ਸੀਗੀਆਂ ਜਿਹੜੀਆਂ, ਆਸ਼ੀਰਵਾਦ ਸੀ ਲੋਕਾਂ ਦਾ। ਲੋਕਾਂ ਨੇ ਜੋ ਮੈਨੂੰ ਮਤਲਬ ਬੈਸਟ ਵਿਸ਼ਿਜ਼ ਦਿੱਤੀਆਂ, ਪੋਜ਼ੀਟਿਵ ਹੱਸਦਿਆਂ ਲੋਕਾਂ ਨੇ, ਪਹਿਲਾਂ ਹੀ ਵਧਾਈ ਲੈ ਲਓ, ਇਹੀ ਕਹਿੰਦੇ ਰਹੇ, ਪਹਿਲਾਂ ਹੀ ਵਧਾਈ। ਅੱਜ ਵੀ ਮੈਨੂੰ ਵਧਾਈਆਂ ਹੀ ਦਿੱਤੀਆਂ ਲੋਕਾਂ ਨੇ। ਇਹ ਨਹੀਂ ਕਿਹਾ ਮਤਲਬ ਮੈਂ ਸ਼ਹੀਦਾਂ ਸਾਹਿਬ ਗਿਆ ਜਾਂ ਮੈਂ ਦੁਰਗਿਆਣੇ ਗਿਆ।